ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਰਾ- ਰਾਤ ਦਿਨੇ ਤੇ ਉਲਟੀਆਂ ਕਰਦੀ ਸੀ ਤੇ ਫਿਰ ਦੁੱਧ ਕਿੱਦਾਂ ਦੇਣਾ ਸੀ?
ਸੋ ਇੱਧਰ ਸਾਡੇ ਮੌਮ ਬੈਠੇ ਨੇ।
ਉਲਟੀਆਂ ਤਾਂ ਉਹਲੇ ਆਉਂਦੀਆਂ ਉਹਲੇ ਫਿਰ ਚਾਹ ਨਾਲ ਰੋਟੀ ਖਾਣ ਨਾਲ ਹੋਇਆ।
ਸੋ ਇੱਧਰ ਬੀਬੀ ਦੀ ਝੜਪ ਹੋ ਰਹੀ ਆ। ਹੁਣ ਦਿਖਾਉਨੇ ਤੁਹਾਨੂੰ ਵਲੌਗ ਬੀਬੀ ਦਾ, ਸੋ ਕਰੋ ਇੰਜੋਏ। ਕੀ ਹੋਈ ਆ?
ਅਮਰਤ ਮੈਂ ਕੋਠੇ ਤੇ ਆਈ ਨਾ ਸ਼ਾਮੀ ਜੇ ਸ਼ਾਮੀ ਜੇ ਆਈ ਕੋਠੇ ਤੇ ਤੇ ਇਹ, ਉਲਟੀਆਂ ਕਰੇ ਦਾਦੀ।
ਹਾਂਜੀ। ਬੀਬੀ ਬੀਬੀ ਕਦੋਂ ਦੀ ਗੱਲ ਆ ਇਹ?
ਆਹੋ।
ਦੱਸਾਂ ਨਹੀਂ, ਕੱਲ ਨਾ ਏਦਾਂ ਹੀ ਹੁੰਦਾ ਸੀਗਾ ਜਾਂ ਸਾੜ ਜਿਹਾ ਪੈਂਦਾ ਤਾਂ ਏਦਾਂ ਆਵੇ ਜਦੋਂ ਉਲਟੀ ਆਉਣੀ ਹੁੰਦੀ ਹੈ।
ਅੱਛਾ
ਅੱਜ ਤਾਂ ਨਹੀਂ ਓਦਾਂ ਉਲਟੀ।
ਤੇ ਉਹ ਮੈਂ ਫਿਰ ਰਾਤ ਰੋਟੀ ਦੇਤੀ, ਮੈਂ ਕਿਹਾ ਹੁਣ ਇਹ ਨਹੀਂ ਦੁੱਧ ਨਹੀਂ ਦੇਣਾ, ਵੀ ਗੋਲੀ ਦਿੱਤੀ ਉਹਨੇ ਨਾਲ ਤਾਂ ਫਰਕ ਪੈ ਗਿਆ ਓਦਾਂ ਮਾੜਾ ਜਿਹਾ।
ਇੱਕੋ ਇੱਕੋ ਰੋਟੀ ਖਾਧੀ ਦੋ ਹੀ ਨਹੀਂ, ਫੇਰ ਮੁੜ ਕੇ ਨਹੀਂ ਹੋਈ ਏਦਾਂ,
ਅੱਛਾ ਅੱਛਾ
ਜਦੋਂ ਗੋਲੀ ਦਿੱਤੀ ਤਾਂ ਫਰਕ ਪੈ ਗਿਆ ਨਾ
ਮੁੜ ਕੇ ਨਹੀਂ
ਅੱਛਾ
ਹਨਾ।
ਏਦਾਂ ਹੋਈ।
ਤੇ ਉਹ ਹਾਂ
ਤੇ ਰਾਤ ਮੈਂ ਪੁੱਛਿਆ ਵੀ ਅਹ, ਦਵਾਈ ਦੂਈ ਲਿਆਉਣੀ ਹੁਣ ਰਾਤ ਡਾਕਟਰ ਨਹੀਂ ਮਿਲਦਾ
ਨਹੀਂ ਤਾਂ ਠੀਕ ਸੀਗੀ।
ਹਾਂ
ਤੇ ਮੈਂ ਲੈ ਆਉਂਦੇ। ਨਹੀਂ, ਮੈਂ ਠੀਕ ਆ।
ਹੂੰ
ਤੇ ਉਹ ਦੁੱਧ ਮੈਂ ਤਾਂ ਨਹੀਂ ਦਿੱਤਾ, ਮੈਂ ਕਿਹਾ ਵੀ ਉਲਟੀਆਂ ਕੀਤੀਆਂ ਤੇ ਕੀ ਪਤਾ ਹਨਾ।
ਆਹ ਵੀ ਠੀਕ ਨਹੀਂ ਹੈਗਾ, ਵੀ ਪਚਣਾ ਨਹੀਂ ਹੈਗਾ।
ਤੇ ਹੁਣ ਮੈਨੂੰ ਦੁੱਧ ਦਾ ਲਾਮਾ ਦੇਤਾ, ਦੁੱਧ ਨਹੀਂ ਦਿੱਤਾ, ਵੀ ਦੱਸ ਵੀ ਮੈਂ
ਨਹੀਂ, ਮੈਂ ਕਹਿਣ ਵੀ ਰਹੀ ਕਿਹਾ ਸੀ ਨਾ।
ਬੀਬੀ ਸਾਨੂੰ ਕਿਸੇ ਪਾਸੇ ਤੇ ਜੀਣ ਦਿਆ ਕਰ।
ਡਾਕਟਰ ਨਹੀਂ ਦਿੱਤਾ।
ਨਹੀਂ, ਮੈਂ ਕਿਹਾ ਸੀ, ਮੈਂ ਕਿਹਾ ਅੱਜ ਮੈਂ ਦੁੱਧ ਨਹੀਂ ਪੀਣਾ, ਕਿਹਾ ਨਾ ਓਦਾਂ। ਹੁਣ ਮੈਂ ਤਾਂ ਉਹਨੂੰ ਕਹਿਣ ਡਈ ਓਦਾਂ ਹੀ।
ਕਿਹਾ ਕਿ ਉਦਾਂ ਵੀ ਕਿਉਂ ਕਿਹਾ ਤੁਸੀਂ?
ਤੇ ਹੁਣ ਮੈਨੂੰ ਕਹਿ ਤਾ ਵੀ ਦੁੱਧ ਨਹੀਂ ਦਿੱਤਾ ਰਾਤ, ਕਿੱਥੇ ਜਾਵਾਂ ਮੈਂ?
ਨਹੀਂ ਕਿਹਾ। ਕਿਉਂ, ਮੈਂ ਕਹਿ ਨਹੀਂ ਸਕਦੀ?
ਕਹਿ ਤਾਂ ਸਕਦੇ ਤੁਸੀਂ।
ਮੈਨੂੰ ਮੈਂ ਮੈਨੂੰ ਇੰਨਾ ਵੀ ਨੀਗਾ।
ਉਲਟੀਆਂ ਨਾਲ ਦੁੱਧ ਚੰਗਾ?
ਸਾਡੇ ਕੋਲ ਬੀਬੀ ਡਰ ਕੇ ਰਿਹਾ ਕਰ ਥੋੜਾ ਜਿਹਾ।
ਮੈਂ ਬਿਲਕੁਲ ਨਹੀਂ ਡਰਨਾ, ਮੈਨੂੰ ਡਰਨ ਡਰਨ ਵਾਲੀ
ਤੇ ਮੈਨੂੰ ਮੈਨੂੰ ਕਿਉਂ
ਬੀਬੀ ਪ-
ਗੱਲ, ਮੈਂ ਮੈਂ ਕਿਸੇ ਨੂੰ ਮਾੜਾ ਚੰਗਾ ਆਖਦੀ ਤਾਂ ਮੈਂ ਡਰਾਂ ਕਿਉਂ?
ਡਰਾਉਣਾ, ਮੈਂ ਕੀ ਵਿਗਾੜਦੀ ਆ?
ਬੀਬੀ ਇੱਕ ਗੱਲ ਹੋਰ ਆਪਣੀ ਨਾ,
ਤੇ ਮੈਂ ਮੈਂ ਵੀ ਤੇ ਕਿਸੇ ਦੀ ਨੂੰਹ ਧੀ ਆ, ਜਿੱਦਾਂ ਤੂੰ ਤੁਸੀਂ ਕਿਸੇ ਦੇ ਨੂੰਹ ਧੀ ਸੀ ਤੇ ਮੈਂ ਮੈਂ ਆਪ ਕਹਿਣਾ ਮੈਂ ਨੀ ਡਰਦੀ, ਤੇ ਮੈਨੂੰ ਹਰ ਵੇਲੇ ਕਿਉਂ ਡਰਾ ਕੇ ਰੱਖਣਾ ਕਿ ਦੁੱਧ ਨਹੀਂ ਦਿੱਤਾ ਮੈਨੂੰ ਹੁਣ ਸ਼ਿਕਾਇਤ ਲਾਤੀ।
ਹੈਂ? ਉਹ ਨਹੀਂ, ਮੈਂ ਤਾਂ ਓਦਾਂ ਹੀ ਕਿਹਾ, ਮੈਂ ਤਾਂ ਆਪ ਹੀ ਕਹੀ।
ਉਹ ਓਦਾਂ ਹੀ ਤੇ ਗੱਲ ਆ ਸਾਰੀ।
ਉਹ ਮੈਂ ਤਾਂ ਇਹਨੂੰ ਪੁੱਛ ਲੈ, ਇਹਦੇ ਸਾਹਮਣੇ ਕਹੀ।
ਖੜੇ ਹੋ ਕੇ ਬੀਬੀ ਉੱਠ ਹਾਂ ਮਾੜਾ ਜਿਹਾ।
ਤੇ ਅਜੇ ਮੈਂ ਪਈ ਆ ਮੈਨੂੰ।
ਪਹਿਲਾਂ ਤਾਂ ਮੇਰੀ ਇੱਕ ਗੱਲ ਬੀਬੀ ਸੁਣ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰ ਪਲੀਜ਼। ਪਤਾ ਕੀ ਗੱਲ ਆ, ਢਿੱਲੀ ਮੱਠ
ਤੇ ਕੀ ਕੀ ਖਾਣੀ ਰੋਟੀ ਤੋਂ ਬਗੈਰ ਮੈਂ?
ਖਾਣੀ। ਕੱਲ ਤੂੰ ਮੁਰਗਾ ਨਹੀਂ ਖਾਦਾ?
ਨਹੀਂ ਕਿਹਾ।
ਕਹਿੰਦੇ ਤੂੰ ਪਹਿਲਾਂ ਪੈਗ ਪੁੱਗ ਵੀ ਲਾਉਂਦੀ ਰਹੀ ਭਾਪੇ ਨਾਲ। ਸਹੀ ਗੱਲ
ਲੱਖ ਲਾਹਨਤ ਤੇਰੇ ਜੰਮਣ ਦਾ, ਫਿਰ ਮੈਨੂੰ ਗਾਲਾਂ ਖਾਨਾ ਵੇ ਤੋਂ ਫਿਰ।
ਹੈ? ਲੱਖ ਲਾਹਨਤ ਕੀ
ਗਾਲਾਂ ਖਾਨਾ ਵੇ ਤੋਂ ਫਿਰ।
ਗਾਲਾਂ, ਤੂੰ ਮੈਨੂੰ ਪਿਆਰ ਕਰਦੀ ਨਹੀਂ ਦਿਲੋਂ ਤੇ।
ਮੈਂ ਨਹੀਂ ਕਰਦੀ, ਜਾ
ਚੱਲ ਫੇ ਉੱਠ ਫੇ ਮੇਰੀ ਬੀਬੀ। ਨਹੀਂ ਯਾਰ ਮੈਂ ਨਹੀਂ ਬੀਬੀ, ਮੇਰਾ ਦਿਲ ਨਹੀਂ ਲੱਗਦਾ ਫੇ।
ਮੈਂ ਮੈਨੂੰ ਮੈਨੂੰ ਲੰਮੀ ਪੈ ਲੈਣ ਦੇ ਜਰਾ। ਸਵੇਰ ਦੀ ਬੈਠੀ ਆ, ਸਵੇਰ ਦੀ।
ਫੇ ਫੇ ਪੈ ਜੀ ਲੰਮੇ, ਦੋ ਮਿੰਟ ਬਹਿ ਜਾ।
ਹਾਂ ਅਮਰਤ, ਸਿਲੰਡਰ ਮੁੱਕ ਗਿਆ ਨਾ ਸ਼ਾਮੀ, ਰੋਟੀ ਬਣਾਉਂਦੇ ਬਣਾਉਂਦੇ ਅਜੇ ਮੈਂ ਦੋ ਹੀ ਫੁਲਕੇ ਬਣਾਏ ਤੇ ਉਹ ਸਿਲੰਡਰ ਮੁੱਕ ਗਿਆ।
ਹਾਂਜੀ ਹਾਂਜੀ ਆਹੋ ਹਾਂ ਹਾਂ
ਤੇ ਫੇਰ ਸਿਲੰਡਰ ਲਾਉਣ ਲੱਗੇ ਤੇ ਰੋਟੀ ਸਭ ਤੋਂ ਪਹਿਲਾਂ, ਤੈਨੂੰ ਪਤਾ ਨਾ ਸ਼ਾਮ ਨੂੰ ਪਕਾ ਕੇ ਪਹਿਲਾਂ ਇਹਨੂੰ ਤੇਰੇ ਹੱਥੀਂ ਫੜ ਫੜਾਉਣੀ ਹੁੰਦੀ
ਆ ਪਹਿਲਾਂ ਬੀਬੀ ਨੂੰ ਮਿਲਦੀ ਰੋਟੀ। ਆਹੋ
ਤੇ ਸਭ ਸਵੇ ਸਵੇਰ ਦੀ ਖਾਧੀ ਹੁੰਦੀ, ਭੁੱਖ ਭੁੱਖ ਲੱਗ ਜਾਂਦੀ।
ਹਨਾ। ਨਾ ਤਾਂ ਮੈਂ ਚਾਹ ਦੇ ਨਾਲ ਦਿੱਤਾ ਸੀ, ਭੁੱਖੀ ਤੇ ਨਹੀਂ ਸੀਗੀ, ਚਾਹ ਨਾਲ ਦਿੱਤਾ, ਤਕਾਲੀ ਨੂੰ ਦਿੱਤਾ ਸੀ ਖਾਣ ਨੂੰ ਕੁਛ ਕੁਛ ਕੁ ਦਿੱਤਾ ਤੇ ਭੁੱਖੀ ਤੇ ਨਹੀਂ ਸੀਗੀ, ਤੇ ਰੋਟੀ ਪਹਿਲਾਂ ਦੇਈਦੀ ਹੈ ਹਨਾ।
ਬਿਸ ਬਿਸਕੁਟ ਖਾਧੇ ਸੀ, ਬਿਸਕੁਟ ਆਹੋ ਖਾਧੇ। ਅੜੀਏ ਭੁ ਸਵੇਰ ਦੀ ਖਾਧੀ ਰਹਿੰਦਾ ਦਿਨ ਹੁੰਦਾ ਭੁੱਖ ਤਾਂ।
ਤੇ ਮਤਲਬ ਅਸੀਂ ਭੁੱਖੇ ਰੱਖਦੇ, ਗੱਲ ਤੇ ਆ ਆ।
ਨਹੀਂ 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 ਨਹੀਂ।
ਨਹੀਂ ਨਹੀਂ, ਆਹ ਆਹ ਨਹੀਂ, ਅਸੀਂ ਕੁਛ ਨਹੀਂ ਕਰਦੇ।
ਉਹ ਬਾਬਾ, ਤੁਸੀਂ ਪੁੱਠੇ ਪਾਸੇ ਗੱਲ ਹੈ। ਮੈਨੂੰ ਮੈਨੂੰ ਬੁਲਾਓ ਨਾ, ਮੇਰੇ ਤੋਂ ਨਹੀਂ ਬੋਲ ਹੁੰਦਾ, ਹਟ ਜਾਓ।
ਪੁੱਠੇ ਪਾਸੇ ਕੀ? ਫੇਰ ਫੇਰ ਹੋਰ ਸੁਣੀ ਤਾਂ ਸਹੀ, ਸੁਣੀ
ਉਹ ਫੇ ਪੈ ਗਈ ਲੰਮੇ।
ਨਹੀਂ, ਮੈਂ ਮੈਂ ਬੋਲਾਂ ਤਾਂ ਮੇਰੇ ਦਿਲ ਨੂੰ ਕੁਛ ਹੁੰਦਾ।
ਤਾਂ ਵੇ ਗੱਲ ਸੁਣ, ਤੈਨੂੰ ਨੀ ਤੱਕ ਰੋਟੀ ਨਹੀਂ ਆਈ
ਮੈਂ ਆਖਿਆ ਰੋਟੀ ਦਓ, ਮੈਂ ਭੁੱਖ ਲੱਗੀ।
ਅੱਛਾ, ਡੈਡੀ ਨੂੰ ਸ਼ਿਕਾਇਤਾਂ ਲਾਉਂਦੀ ਐ।
ਉਹ ਨਹੀਂ, ਮੈਂ ਬਾਜਾ ਤੈਨੂੰ ਹਰਾਮਜ਼ਾਦਿਆ ਮਾਰਦੀ ਸੀ ਕੁੱਤਿਆ। ਤੇ ਉਹ ਕਹਿੰਦਾ ਆਣ ਕੇ ਵੀ ਮਾਤਾ ਕੀ ਗੱਲ ਹੈ, ਤੂੰ ਬਾਜਾ ਮਾਰਦੀ ਹੈ?
ਨਾ ਡੈਡੀ
ਮੈਂ ਕਿਹਾ ਰੋਟੀ ਖਾਣੀ, ਮੈਨੂੰ ਭੁੱਖ ਲੱਗੀ ਹੈ। ਮੈਂ ਇਹ ਗੱਲ ਕਹੀ ਮੈਂ ਹੋਰ।
ਉਹਦਾ ਡੈਡੀ ਨੂੰ ਤਾਂ ਮੈਨੂੰ ਦਿੰਦੀ।
ਮੈਂ
ਨਹੀਂ, ਡੈਡੀ ਦੇ ਦਬਕੇ ਮੈਂ ਹੀ ਡੈਡੀ ਦੇ ਦਬਕੇ ਤੋਂ ਡਰਦੇ ਤਾਂ ਰੋਟੀ ਦਿੰਨੇ ਆ।
ਉਹ ਨਹੀਂ ਬਾਬਾ, ਹਾਏ ਹਾਏ, ਮੈਂ ਤੈਨੂੰ ਬਾਜਾਂ ਮਾਰਦੀ ਤੂੰ ਤਾਂ ਉਹ ਉਹ ਉੱਠ ਕੇ ਉਹ ਉੱਠ ਕੇ ਆਇਆ ਭਈ ਮਾਤਾ ਕੀ ਗੱਲ ਹੈ, ਕਿਉਂ ਬਾਜਾਂ ਮਾਰਦੀ?
ਇਹ ਬੀਬੀ ਇਹ ਵੀ ਆਡੇ ਲੈਂਦੀ ਤੇਰੇ ਨਾਲ ਮੰਮੀ ਵੀ। ਹਾਂ, ਸਰਸਰੀ ਗੱਲ ਵੀ ਪੁੱਛੋ ਤੇ ਤਾਂ ਵੀ ਇਹ ਕਿੱਡੀ ਬਣਾਉਂਦੀ ਆ।
ਮੈਂ ਰੋਟੀ ਚਾ
ਮੰਮੀ ਕਿਹੜਾ ਘੱਟ।
ਤੁਸੀਂ ਸਾਰੇ ਬਣਾਉਂਦੇ, ਤੁਸੀਂ ਸਾਰੇ ਬਣਾਉਂਦੇ, ਸਾਰੇ ਬਣਾਉਂਦੇ।
ਇਹ ਮੰਮੀ ਦੀ ਗੱਲ ਕਰਦਾ ਮੈਂ।
ਨਹੀਂ, ਮੰਮੀ ਨੂੰ ਸਾਰੇ ਛਿੱਤਰ ਮਾਰਦੇ ਆ, ਉਧਰੋਂ ਡੈਡੀ ਤੋਂ ਮਰਾਤੇ, ਉਧਰੋਂ ਦਾਦੀ ਕੋ ਮਰਾਤੇ,
ਹਾਂ,
ਜਾਂ ਫੜੇ, ਮੈਂ ਤਾਂ ਤੈਨੂੰ ਕਦੀ ਕਦੀ ਫੜੇ ਮੂੰਹ ਨਹੀਂ ਕਿਹਾ, ਐਵੇਂ ਹੀ ਨਾ ਕਿਹਾ।
ਬਸ। ਨਾ
ਆ ਸੂਰਜ ਮੱਥੇ ਲੱਗਦਾ, ਝੂਠ ਬੋਲਦੀ ਤੇ ਇੰਨਾ।
ਉਹ ਸੂਰਜ ਤਾਂ ਸਾਰਿਆਂ ਦੇ ਪੱਥੇ ਲੱਗਦਾ, ਸਾਨੂੰ ਕੀ ਸੂਰਜ ਦੀ ਲੋੜ ਹੈਗੀ ਆ।
ਚੱਲ ਝੂਠ ਬੋਲਦੇ ਤੁਸੀਂ ਸਾਰੇ।
ਹਟਦੀ ਨਹੀਂ ਫੇ ਹਨਾ।
ਚੱਲ ਜਾ ਮੇਰੇ ਲਾਗੋਂ, ਚੱਲ ਜਾ ਦਵਾ, ਚੱਲ ਜਾ, ਚੱਲ ਜਾ।
ਇਹਦੀ ਗੱਲ ਇਹਦੀ ਗੱਲ ਕਰਨ ਡਿਆ ਮੈਂ,
ਤੂੰ ਤਾਂ ਦਬਾਲੇ ਨਾਰਦ ਮੁਨੀ ਹੈ ਤੂੰ, ਹਰਾਮ ਦਿਆ, ਚਲੇ ਜਾ ਇੱਥੇ ਲੱਗ ਮੇਰੇ।
ਇਹਦੀ ਗੱਲ ਕਰਦਾ ਮੈਂ ਮੰਮੀ ਦੀ। ਮੈਂ ਕਿਹਾ ਮੰਮੀ ਤੈਨੂੰ ਜਾਣ ਜਾਣ ਛੇੜਦੀ।
ਤੂੰ ਮੈਨੂੰ ਵੀ ਮੇ- ਮੇਰੇ ਨਾਲ ਵੀ ਤੂੰ ਏਦਾਂ ਕਰਦਾ, ਮੇਰੇ ਨਾਲ ਕਿਹੜਾ ਨਹੀਂ ਕਰਦਾ।
ਮੈਂ ਕੱਲ ਨੂੰ ਛੇੜਨਾ ਭਰਾਵਾ ਮੇਰੇ ਪੁੱਤ ਨੂੰ।
ਮੈਂ ਤੇਰੇ ਨਾਲ ਕਿੰਨਾ ਪਿਆਰ ਕਰਦਾ,
ਉਹ ਜਾਣ ਦੇ ਪਿਆਰ ਜਿਹੜਾ ਤੇਰਾ ਪਿਆਰ ਹੈ।
ਰਾਤ ਤੇਰੇ ਨਾਲ ਕਿੰਨੀਆਂ ਮਿੱਠੀਆਂ ਗੱਲਾਂ ਕਰਦਾ। ਲੈ ਲੈ ਭੁੱਲ ਜਾਨੀ ਤੂੰ, ਹੁਣ ਭੁੱਲ ਗਈ।
ਭੁੱਲੀ ਨਹੀਂ ਮੈਂ, ਤੂੰ ਸਾਰੀ ਪਾਸੇ ਹੋ ਜਾਂਦਾ ਨਾ।
ਹਾਂ, ਸਾਰੀ ਪਾਸੇ ਕਿਉਂ ਨਾ, ਮੈਂ ਮੰਮੀ ਦੇ ਵੱਲ ਨਹੀਂ ਹੈਗਾ, ਤੇਰੇ ਵੱਲ ਆ। ਉਦਾਂ ਮੈਂ ਥੋੜੀ ਬਹੁਤੀ ਸਾਈਡ ਲੈ ਲੈਣਾ।
ਨਹੀਂ, ਮੈਂ ਕਹਿੰਦੀ ਤੁਸੀਂ ਮੰਮੀ ਵਾਲੇ ਹੋ, ਮੰਮੀ ਫੇਰ ਵੀ ਮੰਮੀ ਮੰਮੀ ਆ। ਹੱਦ ਹੋ ਗਈ। ਹਾਂ, ਮੇਰੀ ਗੱਡੀ ਤੇ ਮੈਂ ਜਿੱਦਾਂ ਮੈਂ ਡੰਗਰ ਹੁੰਨੀ ਆ।
ਮੰਮੀ ਤਾਂ ਸਾਰੇ
ਹੈਂ,
ਬੀਬੀ, ਇਹ ਘਰ ਵਿੱਚ ਤੈਨੂੰ ਤੈਨੂੰ ਡੰਗਰ ਹੀ ਸਮਝਦੇ ਆ ਘਰ ਵਿੱਚ।
ਸਮਝਦੀ ਨਹੀਂ ਤਾਂ ਕੀ ਸਮਝਦੀ ਆ।
ਸੁਣ ਲੈ ਮੇਰੀ ਗੱਲ, ਜਿੱਦਾਂ ਡੰਗਰਾਂ ਨੂੰ ਪੱਠੇ ਪਾਈਦੇ ਆ ਨਾ ਇਦਾਂ।
ਆਪੇ ਹੀ ਦੇਤਾ ਇੰਨਾ ਕੁ ਤੇ ਆਪੇ ਉਹ ਚੁੱਕ ਕੇ ਤੇ ਸਾਰੇ ਕਰ ਮੇਰਾ।
ਪਰ ਨੀਤ ਤੇਰੀ ਵੀ ਮਾੜੀ ਆ ਨਾ, ਨੀਤ ਨਹੀਂ ਨਾ ਚੰਗੀ ਤੇਰੀ।
ਹੂੰ।
ਨੀਤ ਚੰਗੀ ਰੱਖੀ ਦੀ ਹੁੰਦੀ ਆ।
ਮੈਂ ਕੀ ਮੇਰੀ ਮਾੜੀ ਨੀਤ ਓਏ?
ਆਹੋ, ਨੀਤ ਮਾੜੀ
ਮੈਂ ਕਾਹਦੀ ਮਾੜੀ, ਮੇਰੀ ਨੀਤ ਕਾਹਦੀ ਮਾੜੀ?
ਹਰ ਵੇਲੇ ਹਰ ਵੇਲੇ ਖਾਣ 'ਚ ਧਿਆਨ।
ਆ। ਮੰਮੀ ਕਹਿੰਦੀ ਆ, ਆ ਕਹਿੰਦੀ ਖਾਣ 'ਚ ਧਿਆਨ ਰਹਿੰਦਾ ਹਰ ਵੇਲੇ।
ਤਾਂ ਖਾਣਾ ਤਾਂ ਹੁੰਦਾ, ਜਿੰਨਾ ਚਿਰ ਜੀਣਾ ਖਾਣਾ ਤਾਂ ਹੈ ਹੀ ਆ,
ਖਾਣਾ ਤੇ ਹੈ ਹੀ ਆ ਆਹੋ ਹੁਣ, ਪਰ ਉਹ ਉਮਰ ਦੇ ਹਿਸਾਬ ਨਾਲ ਹੁਣ।
ਖਾਣਾ ਤਾਂ ਹੈ ਹੀ ਆ। ਇਹ ਕਹਿੰਦੇ ਹੁੰਦੇ ਇਹ ਫੇਰ ਵੀ ਮਨ ਹੈ, ਇਹ ਸਾਰੀ ਪਾਸੇ ਹੁੰਦਾ, ਜੀ ਤਾਂ ਕਰਦਾ ਹੀ ਹੈ ਖਾਣ ਨੂੰ, ਕੋਈ ਵੀ ਚੀਜ਼ ਹੋਵੇ ਉਹਨੂੰ ਭਾਵੇਂ ਥੋੜ੍ਹੀ ਖਾ, ਬਹੁਤੀ ਖਾ।
ਹੂੰ ਤੇ ਪਰ ਕਈ ਲੋਕ ਪਰਹੇਜ਼ ਵੀ ਕਰ ਲੈਂਦੇ ਆ, ਤੇਰੇ ਕੋਲ ਨਹੀਂ ਨਾ ਹੈਗਾ ਉਹ।
ਮੈਂ ਤਾਂ ਹੁਣ ਗਾਲ ਨਾ ਖਾਈ, ਚਲੇ ਜਾ ਮੇਰੇ ਸਾਹਮਣੇ ਹੁਣ।
ਸਾਡੇ ਘਰ ਰੋਜ਼ ਪਕੌੜੇ ਨਹੀਂ ਖਵਾਇਆ ਆਉਂਦਾ। ਹਾਂ ਪੁੱਤ, ਹਾਂ ਪੁੱਤ,
ਨਹੀਂ ਮੈਂ ਕਰਨੀ ਕੀ ਆ?
ਹਾਂ,
ਸਾ- ਕੋਈ ਤਾਂ ਖਾਲੀ ਜਾਂਦਾ, ਜਿੱਦਾਂ ਰਿਸ਼ਤੇਦਾਰ ਨਹੀਂ ਆਉਂਦੇ ਤਾਂ ਰੋਜ਼ ਪਕੌੜੇ ਤਾਂ ਰੋਜ਼ ਚੰਗੇ ਆ।
ਰੋਜ਼ ਪਕੌੜੇ ਚੰਗੇ ਆ ਕਹਿੰਦੇ, ਰੋਜ਼ ਰਿਸ਼ਤੇਦਾਰ ਆਉਂਦੇ ਤੇ ਰੋਜ਼ ਪਕੌੜੇ ਖਾਂਦੀ ਆ। ਬੀਬੀ, ਪਕੌੜਿਆਂ ਤੋਂ ਬਾਅਦ ਚ ਪਕੌੜੇ ਮਾੜੇ ਲੱਗਦੇ ਆ, ਗੰਦੇ ਮੰਦੇ ਹੁੰਦੇ ਤੇਲ ਚ।
ਇਹ ਕਿੱਧਰ ਕਿੱਧਰ ਤੇ ਕਿੱਧਰ ਦਿੱਤੇ ਪਕੌੜੇ ਤੇ ਮੈਂ ਇੱਧਰ ਹੋ ਮੇਰੇ ਸਾਹਮਣੇ।
ਦੱਸ ਮੰਮੀ ਇੱਧਰ ਦੱਸ, ਕਦੋਂ ਦਿੱਤੇ ਪਕੌੜੇ ਉਹਨੂੰ?
ਹੈਂ, ਕਿੱਧਰ
ਉਹ ਉਹ ਕਹਿੰਦੀ ਮੈਂ ਖਾਦੇ ਨਹੀਂ, ਤੂੰ ਮੈਨੂੰ ਕਹੀ ਜਾਨੀ ਖਾਦੇ ਆ।
ਕੱਲ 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 ਕੌਣ ਉਦਣ ਆਏ ਉਹ ਆਪਣਾ ਲਾ- ਲਾਡੀ ਦੇ ਨਿਆਣੇ ਆਏ ਉਦਣ, ਉਦਣ ਵੀ ਬਣਾਏ ਪਕੌੜੇ ਹਨਾ। ਕੱਲ ਵੀ, ਅੱਜ ਫੇਰ ਪਰੌਣੇ ਆਉਣੇ, ਅੱਜ ਫੇਰ ਪਕੌੜੇ ਤਿਆਰ ਆ ਤੇ ਨਾਲ ਬਿਠਾਉਣਾ ਤਾਂ ਹੁੰਦਾ ਹੀ
ਮੈਂ ਸੋਸ ਹੀ ਆਂਦੇ, ਮੈਂ ਸੋਸ ਮੈਂ ਕਿਸੇ ਚੀਜ਼ ਨੂੰ ਮੂੰਹ ਨਹੀਂ ਲਾਇਆ, ਉਹ ਠੰਡਾ ਜਿਹਾ ਜਿਹੜਾ ਦਿੱਤਾ ਉਹ ਜ਼ਰੂਰ ਪੀਤਾ ਮੈਂ ਪਰੌਣਿਆਂ ਦਾ।
ਇਹ ਝੂਠ ਆ, ਝੂਠ ਝੂਠ ਬੋਲੀ ਜਾਂਦੀ।
ਝੂਠੀ
ਨਹੀਂ। ਵੀਡੀਓ ਬਣਾਈ ਜਦੋਂ ਖਾਣੇ ਆ ਉਦੋਂ,
ਕਹਿੰਦੀ ਆਹ ਵੇਖ ਲੈ, ਕਹਿੰਦੇ ਵੀਡੀਓ ਬਣਾਈ। ਹੁਣ ਮੈਂ ਬੀਬੀ ਦੀ ਬਣਾ ਖਾਂਦੇ ਦੀ ਵੀਡੀਓ ਬਣਾਵਾਂ?
ਜਦੋਂ ਖਾਣੇ ਹਾਂ।
ਯਾਰ ਇਹ ਕੀ ਗੱਲ ਵੀ ਖਾਣ ਵੀ ਨਹੀਂ ਦੇਣਾ ਉਹਨੂੰ ਚੈਨ ਨਾਲ, ਇਦਾਂ ਨਹੀਂ ਹੁੰਦਾ। ਉਹ ਆਪਣਾ ਖਾਂਦੀ ਪੀਂਦੀ।
ਆ ਤੂੰ ਸਾਰੀ ਪਾਸੇ ਹੋਈ ਨਾ ਹਰਾਮ ਦੇ, ਹੁਣੇ ਤੂੰ ਕਹਿ ਤੂੰ ਪਰਹੇਜ਼ ਨਹੀਂ ਕਰਦੀ ਤੇ ਕੀ ਖਾਣੀ ਰੋਟੀ? ਰੋਟੀ ਤਾਂ ਖਾਣੀ, ਰੋਟੀ ਨਾ ਖਾਵਾਂ ਕਰਾਂ।
ਇਹ ਪਕੌੜੇ ਕਹਿੰਦੀ ਖਾਂਦੀ ਹੈ।
ਹੋਰ ਪਕੌੜੇ ਤਾਂ ਰੋਜ਼ ਕੱਢਦੀ ਏ।
ਮੱਖਣ ਤੋਂ ਬਗੈਰ ਰੋਟੀ ਨਾ ਤੇ ਆਉਂਦੇ ਬਣੇ ਬਣਾਏ ਆ ਜਾਂਦੇ ਰੋਜ਼, ਹੁਣ ਮੈਂ ਕੀ ਕਰਾਂ, ਬਣੇ ਬਣਾਏ ਰੋਜ਼ ਹੀ ਆ ਜਾਂਦੇ।
ਬੀਬੀ ਸਕਾਪ ਨਵਾਂ ਲਿਆ ਸੀਗਾ, ਬੜਾ ਘੈਂਟ ਆ। ਐਦਾਂ ਲੱਗਦਾ ਜਿੱਦਾਂ ਜੰਮੂ ਸ਼ਿਮਲੇ ਦੀਆਂ ਕੁੜੀਆਂ ਨਹੀਂ ਪਾਉਂਦੀਆਂ, ਉਦਾਂ ਦਾ ਸਕਾਪ ਆ ਤੇਰਾ।
ਮੈਂ ਵੀ ਜੰਮੂ ਸੇ ਭੇਜਦੀ ਏ।
ਜੋ ਮਰਜ਼ੀ ਕਹੇ ਤੂੰ।
ਉਹ ਅੱਜ ਅੱਜ ਸ਼ਿਮਲੇ ਵਾਲੀ ਭਾਬੀ ਆਉਂਦੀ ਆ, ਅੱਜ ਹੈਪੀ ਦੀ ਵਹੁਟੀ ਆ, ਅੱਜ ਮਿਲਾਉਨੇ ਆ ਤੁਹਾਨੂੰ।
ਹਾਂ, ਧੰਨ ਭਾਗ, ਧੰਨ ਭਾਗ।
ਬੀਬੀ ਨੇ ਤੇਰੀ ਬੋਲ ਲੈਣੀ ਆ।
ਮੈਨੂੰ ਜੇ ਮੈਂ ਇਹਦੇ ਨਾਲ ਇਹਦਾ ਮਤਲਬ ਮੈਂ ਖਾ ਲਵਾਂ ਕਰਾਂ ਚੰਗਾ ਨਹੀਂ ਨਾ ਖਾਣ ਤਾਂ ਮੇਰਾ ਨਾਂ
ਆਹ ਤੇ ਨਾਲੇ ਗੱਲ ਨਾਲੇ ਗ-
ਖਾ ਕੇ ਮੁੱਕਰਨਾ ਕਿ ਉਹ ਕਹਿ ਦੋ ਖਾਣੇ ਖਾਦੇ ਆ।
ਨਹੀਂ, ਉਹ ਉੱਦਾਂ ਹੀ ਉੱਦਾਂ ਹੀ ਨਾ ਉੱਦਾਂ ਨਾਂ ਲੈਣਾ।
ਨਾਲੇ ਗੱਲਾਂ ਵੀ ਸੁਣਦੀਆਂ।
ਹੁਣ ਮੈਂ ਹੁਣ ਮੈਂ ਖਾ ਲਵਾਂ ਕਰੂੰਗੀ, ਖਾ ਲਓ ਜੀ ਬਸ।
ਖਾ- ਟੋਰ ਨਾ ਖਾਇਆ ਕਰ। ਤੂੰ ਕਹਿ ਮੈਂ ਖਾਣੇ ਜੋ
ਮਰ ਜਾ ਤਾਂ ਮਰ ਜਾ, ਖਸਮਾਂ ਨੂੰ ਖਾਏ ਜਾ ਕੇ ਆ।
ਮ- ਨਹੀਂ
ਨਾ ਬੀਬੀ ਏਦਾਂ।
ਮਰਨਾ ਤਾਂ ਹੈ ਹੀ ਹੈ ਇੱਕ ਦਿਨ।
ਮਰਨਾ ਤਾਂ ਨਹੀਂ, ਪਰ ਜਦੋਂ ਮੈਨੂੰ ਫਿਰ ਕਹਿਣਾ ਆਏ ਮੈਨੂੰ ਫਿਰ ਬਾਥਰੂਮ ਤੱਕ ਵੀ ਨਹੀਂ ਜਾ ਹੁੰਦਾ।
ਪਕੌੜਿਆਂ ਨਾਲ ਨਹੀਂ ਮਰਨ ਲੱਗੀ।
ਕਹਿੰਦੀ ਮੈਂ ਕਹਿੰਦੀ ਮੈਂ ਪਕੌੜਿਆਂ ਨਾਲ ਨਹੀਂ ਮਰਨ ਲੱਗੀ।
ਆਹੋ, ਤੇ ਜਾਂ ਤਾਂ ਖਾ
ਪਕੌੜੇ ਨਾਲ ਤੇ
ਤੇ ਫਿਰ ਇਦਾਂ ਕਿਉਂ ਕਹਿੰਦੀ ਹੁੰਨੀ?
ਚੱਲ ਖਾ ਲਿਆ ਬੰਦਾ, ਫੇਰ ਤਾਂ ਗੱਲ ਨਹੀਂ, ਕੋਈ ਗੁੱਸਾ ਨਹੀਂ।
ਫਿਰ ਇਦਾਂ ਕਿਉਂ ਕਹਿੰਦੀ ਕਿ ਮੇਰੇ ਤੋਂ ਤੁਰਿਆ ਨਹੀਂ ਜਾਂਦਾ? ਇਦਾਂ ਨਾ ਨਾ ਕਿਹਾ ਕਰ।
ਤਾਂ ਹੁਣ ਲੱਤ ਟੰਗ ਟੰਗ ਤੁਰੇ ਤਾਂ ਹੀ ਮੈਂ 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 ਜਾਣ ਕੇ ਕਹਿੰਦੀ ਆ।
ਪਕੌੜੇ ਨਾਲ ਹੀ ਆਈਆਂ।
ਅ- ਉਹ ਟਾਇਰਾਂ ਵਾਲੇ ਬੂਟ ਲੈ ਦਈਏ, ਟਾਇਰਾਂ ਵਾਲੇ।
ਨਹੀਂ, ਅਜੇ ਤਾਂ ਤੁਰਿਆ ਜਾਂਦਾ ਕੋਠੇ ਉੱਪਰਲੇ ਤੇ ਕੱਲ ਚੜੇ ਸੀ ਤੇ ਉਹ ਕਿੱਦਾਂ ਚੜ ਥੱਲੇ ਦੋ ਪੈਰ
ਆਹੋ, ਦੋ ਪੌੜੀਆਂ ਤੂੰ ਕੋਠਿਆਂ ਦੀਆਂ ਚੜ ਜਾਂਦੀ, ਅਜੇ ਤੇ ਤੋਂ ਤੁਰਿਆ ਨਹੀਂ ਜਾਂਦਾ।
ਚੰਗਾ ਮੈਂ ਥੱਲੇ ਰਵਾਂ, ਥੱਲੇ ਪਈ ਰਹੂੰਗਾ ਵੀ ਉਹ ਠੀਕ ਆ, ਨਾ ਪੁੱਛਿਆ ਕਰੋ ਕੋਈ ਵੀ ਥੱਲੇ
ਮੇਰੇ ਕੋਲੋਂ ਤੇ ਚੜਿਆ ਹੀ ਨਹੀਂ ਜਾਂਦਾ।
ਝੂਠ ਬਹੁਤ ਬੋਲਦੀ ਬੀਬੀ, ਪਤਾ ਨਹੀਂ ਇਹਨੂੰ ਝੂਠ ਬੋਲਦੀ, ਹੁਣ ਆਦਤ ਪਈ, ਪਹਿਲਾਂ ਨਹੀਂ ਸੀਗੀ।
ਪਈ।
ਬਹੁਤ
ਹਾਂ, ਰਾਮ ਦੇ ਸਾਰੀ ਪਾਸੇ ਉਹਨਾਂ ਤੂੰ ਕਿਆ ਮੈਂ ਮੈਨੂੰ ਬੁਲਾ ਨਾ, ਮੈਨੂੰ ਮੇਰੇ ਤੋਂ ਬੋਲ ਨਹੀਂ ਅਜੇ ਹੁੰਦਾ। ਚੱਲ ਜਾ ਦਫਾ ਹੋ ਜਾ।
ਲੜਨ ਵਾਸਤੇ ਤਾਂ ਬੋਲ ਹੋ ਜਾਂਦਾ ਬੜਾ ਸੋਹਣਾ।
ਤੇ ਬ- ਮੰਮੀ ਨਹੀਂ ਹਟਦੀ, ਮੰਮੀ ਜਾਣ ਜਾਣ ਮੇਰੀ ਬੀਬੀ ਨਾਲ ਮੇਰੀ ਮੁਆ, ਮੇਰੀ ਜਾਨ, ਮੇਰਾ ਤੇ ਇਹਦੇ ਨਾਲ ਕਾ ਮੇਰਾ ਤੇ ਕਿਤੇ ਕਾਲਜ ਨੂੰ ਠੰਡ ਪੈਂਦੀ ਜੇ ਮੈਂ ਬੀਬੀ ਦੇ ਨਾਲ ਨਾ ਨਾ ਦੇਖਾਂ ਦੋ ਮਿੰਟ ਤਾਂ ਮੇਰਾ ਕਾਲਜ।
ਮੈਂ ਨਹੀਂ ਮੈਨੂੰ ਮੈਨੂੰ ਜਰੀ ਕਿ ਸਾਹ ਲੈਣ ਦਾ ਮੇਰਾ ਮੈਂ ਉਹਲੇ ਰੋਟੀ ਖਾ ਕੇ ਉਹਲੇ ਦੀ ਬੈਠੀ ਹਾਂ।
ਚੱਲ। ਤੇਲ ਤੇ ਤੇਲ ਮਲਾ ਮਸਾ ਬਾਹਾਂ ਨੂੰ।
ਰੋਜ਼ ਹੀ ਮਲਦਾ ਤੂੰ ਤੇਲ, ਤੂੰ ਰੋਜ਼ ਮਲਦਾ ਤੇਲ।
ਮੇਰੀ ਬੀਬੀ ਨਾਲ ਯਾਰੀ ਪਾ ਲਈ ਤੇ ਮਾਂ ਦਾ ਚੇਤਾ ਹੀ ਭੁੱਲ ਗਿਆ।
ਹਾਂ ਦੇ ਓਕੇ, ਕਹਿੰਦੀ ਬੀਬੀ ਨਾਲ ਯਾਰੀ ਪਾ ਲਈ ਤੇ ਮੇਰਾ ਚੇਤਾ ਹੀ ਨਹੀਂ ਹੈਗਾ ਮੇਰੇ ਮੁੰਡਿਆਂ ਨੂੰ। ਹੁਣ ਇਹ ਵੀ ਚੀਜ਼ ਤੇ ਜੈਲਸ ਕਰਨ ਲੱਗ ਪਈ ਕਿ ਬੀਬੀ ਨਾਲ ਵੀਡੀਓ ਬਣਾਉਂਦੇ।
ਨਹੀਂ ਪਤਾ, ਮਾਂ ਮਾਂ ਹੀ ਆ, ਕੋਈ ਗੱਲ ਨਹੀਂ, ਮਾਵਾਂ ਮਾਵਾਂ ਹੀ ਹੁੰਦੀਆਂ ਫੇਰ ਵੀ ਕਿਤੇ ਨਹੀਂ।
ਆ ਬੀਬੀ ਮੇਰੇ ਲਈ ਮੇਰੀ ਦਾਦੀ ਦਾਦੀ ਆ।
ਨਹੀਂ ਨਹੀਂ ਪੁੱਤ, ਇਹ ਨਹੀਂ ਗੱਲ ਹੈ।
ਨਾ, ਮੇਰੀ ਦਾਦੀ ਦਾਦੀ ਆ।
ਪਤਾ ਮਾਂ ਜੰਮ ਮਾਂ ਜੰਮਣ ਵਾਲੀ
ਸਾਡਾ ਸਾਡਾ ਬੀਬੀ ਸਾਡਾ ਦੋਵਾਂ ਨਾਲ ਪਿਆਰ ਬੜਾ ਆ, ਮੰਮੀ ਨਾਲ ਵੀ ਦਾਦੀ ਨਾਲ।
ਮਾਂ ਜੰਮਣ
ਸਾਡਾ ਘਰ ਇੱਕ ਆ, ਸਾਡੇ ਜੀ ਇੱਕ ਆ, ਅਸੀਂ ਇੱਕ ਦੂਜੇ ਨਾਲ ਜਾਨੋਂ ਵੱਧ ਕੇ ਪਿਆਰ ਕਰਦੇ ਆ।
ਚੱਲ ਭਾਵੇਂ ਤੇਰਾ ਪਿਓ ਭਾਵੇਂ ਖਿੱਝ ਜਾਂਦਾ, ਮੈਂ ਅਜੇ ਵੀ ਉਹਨੂੰ ਝਿੜਕ ਝੁੜਕ ਲੈਣੀ ਅਜੇ ਵੀ।
ਹਮ, ਅ- ਅੱਛਾ।
ਜਿਹੜਾ ਪੁੱਤ ਦਾ ਪੁੱਤਾਂ ਦੇ ਆ ਮਾਵਾਂ ਦਾ ਹੁੰਦਾ, ਕੋਈ ਹੁੰਦਾ ਪੁੱਤ ਜਿਹੜਾ ਆਪਣੀ ਮਾਂ ਨਾਲ।
ਹਾਂ, ਮਤਲਬ ਸਾਨੂੰ ਅਸੀਂ ਸਾਨੂੰ ਅਕਲ ਨਹੀਂ ਹੈਗੀ, ਕਹਿਣ ਦਾ ਮਤਲਬ ਇਹ ਆ ਤੇਰਾ, ਸਾਨੂੰ ਨਹੀਂ ਅਕਲ।
ਨਹੀਂ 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 ਪੁੱਤ, ਮੈਂ ਉੱਦਾਂ ਉੱਦਾਂ ਮੈਂ ਗੱਲ ਕਰਦੀ ਵੀ ਮਾਂ ਮਾਂ ਹੀ ਹੁੰਦੀ ਆ।
ਇਹੀ ਆ। ਆਪਣੇ ਪੁੱਤਾਂ ਦੀ ਤਾਰੀਫ ਨਿਕਲਦੀ, ਸਾਡੀ ਤੇ ਕਦੀ ਨਿਕਲੀ ਨਹੀਂ।
ਫਟੇ ਮੈਂ ਮਾਂ ਦੀ ਗੱਲ ਕਰਦੀ ਤੇ ਪੁੱਤਾਂ ਵੱਲ ਜਾਣਿਆ।
ਹਮ,
ਮੈਂ ਮਾਂ ਕਹਿੰਦੀ ਵੀ ਮਾਂ ਜਿਹੜੀ ਮਾਂ ਹੁੰਦੀ, ਮਾਂ ਦਾ ਦੇਣ ਨਹੀਂ ਕੋਈ ਦੇ।
ਬੀਬੀ
ਕਹਿੰਦੇ ਹੁੰਦੇ ਰੱਬ ਦੀ ਪੂਜਾ ਤਾਂ ਮਾਂ ਦੀ ਪੂਜਾ ਪਹਿਲਾਂ ਆ।
ਆਏ ਹਾਏ ਹਾਏ, ਸਹੀ ਗੱਲ।
ਤੁਹਾਡੇ ਪੁੱਤ ਨੇ ਪੂਜਾ ਕੀਤੀ? ਉਹਨੇ ਤਾਂ ਕਦੀ ਪੁੱਛਿਆ ਵੀ ਨਹੀਂ ਆਣ ਕੇ ਵੀ ਕੀ ਗੱਲ ਹੋਈ ਤੇ ਕੀ ਨਹੀਂ ਹੋਈ।
ਉਹ ਫਿਰ ਕੋਈ ਨਹੀਂ, ਕੋਈ ਗੱਲ ਨਹੀਂ। ਉਹ ਫਿਰ ਵਿਚਾਰਾ ਕਈਆਂ ਟੈਨਸ਼ਨਾਂ ਦੇ ਵਿੱਚ ਮੈਨੂੰ ਫਿਰ ਨਹੀਂ ਨਹੀਂ
ਟੈਨਸ਼ਨ ਕਾਹਦੀ ਆ ਉਹਨੂੰ?
ਟੈਨਸ਼ਨ ਕਾਹਦੀ ਆਈ? ਹੁਣ ਤਾਂ ਰੱਬ ਨੇ ਰੰਗ ਲਾਏ, ਟੈਨਸ਼ਨ ਕਾਹਦੀ?
ਪੁੱਛਦਾ ਫੇਰ ਵੀ ਆਣ ਕੇ ਕਿਉਂ ਕਹਿੰਦਾ ਤਾਂ ਹੈ ਮਾਤਾ ਕੀ ਹਾਲ ਹੈ, ਪੁੱਛਦਾ।
ਨਾ ਉਹ ਮਾੜੀ ਜਿਹੀ ਫਾਰਮੈਲਿਟੀ ਕਰਕੇ ਗਾਂਹ
ਕਿਸੇ ਦਿਨ ਭਾਵੇਂ ਨਾ ਪੁੱਛੇ
ਕਿਸੇ ਵੇਲੇ ਤੇ ਜਦੋਂ ਤੈਨੂੰ ਪੈਂਦਾ ਉਹਲੇ।
ਉਹ ਤੇ
ਨਾ ਪੈਣਾ, ਉਹ ਤਾਂ ਫਿਰ ਐਵੇਂ ਖਿੱਚ ਖਿਜਿਆ ਹੁੰਦਾ ਅੱਗੇ ਕਈ
ਫੇਰ ਫੇਰ ਮਾਂ ਕਿੱਥੇ ਗਈ ਹੁੰਦੀ?
ਪੋ- ਪੋਤੇ ਚੰਗੇ ਕਿ ਪੁੱਤ ਚੰਗਾ?
ਪੈਂਦਾ ਨਹੀਂ ਮੈਨੂੰ। ਨਹੀਂ ਪੁੱਤ, ਮੈਨੂੰ ਸਾਰੇ ਚੰਗੇ, ਮੈਨੂੰ ਸਾਰੇ ਚੰਗੇ ਪੁੱਤ, ਮੈਨੂੰ ਸਾਰਾ ਮੇਰਾ ਪਰਿਵਾਰ ਰਾਜੀ ਖੁਸ਼ੀ ਰਹੇ।
ਹਾਂ। ਹੂੰ।
ਲੰਮੇ ਕੋਈ ਜਿਹੜੇ ਮੇਰੇ ਜਿਹੜੇ
ਖੁਸ਼ ਆ ਪੂਰੀ?
ਸਾਰੇ ਸਾਰੇ ਪਰਿਵਾਰ ਚ ਇੱਕ ਨੂੰਹ ਨਾਂ ਲੈਣਾ ਵੀ ਉਹ ਨਹੀਂ ਉਹਦਾ ਪੁੱਛੀ ਨੂੰਹ ਨਹੀਂ ਚੰਗੀ।
ਮੈਨੂੰ ਬਾਹਰ ਜਿਹੜੇ ਮੈਨੂੰ ਮੇਰੀ ਸੁੱਖ ਨਾਲ ਸੁੱਖ ਦੇਣ, ਮੈਂ ਕਹਿੰਦੀ ਉਹ ਵੀ ਠੀਕ ਠਾਕ ਰਹਿਣ ਰਾਜੀ।
ਜਿਹੜੇ ਵੀਡੀਓ ਦੇਖਦੇ ਆ।
ਹਾਂਜੀ, ਠੀਕ ਠਾਕ ਰਹਿਣ, ਲੰਮੀਆਂ ਉਮਰਾਂ ਹੋਣ।
ਹਾਂ ਹਾਂ, ਨਹੀਂ ਬੜੀਆਂ ਦੁਆਵਾਂ ਦਿੰਦੇ ਬੀਬੀ ਦੇਖਣ ਵਾਲੇ ਵੀ ਤੈਨੂੰ।
ਬਸ ਮੈਂ ਵੀ ਦਿੰਦੀ ਉਹਨਾਂ ਨੂੰ ਦੁਆਵਾਂ ਵੀ ਰਾਜੀ ਖੁਸ਼ੀ ਰਹਿਣ।
ਹੂੰ। ਕਹਿੰਦੇ ਬੀਬੀ ਦਾ ਸੁਭਾਅ ਬੜਾ ਚੰਗਾ, ਇਹ ਨਹੀਂ ਹੈਗਾ ਕਿ ਐਵੇਂ ਹੀ ਬੋਲੀ ਜਾਂਦੀ, ਮਤਲਬ ਵਧੀਆ ਸੁਭਾਅ ਆ ਕਹਿੰਦੇ।
ਤੁਹਾਨੂੰ ਨੀ ਨਾ ਚੰਗਾ ਸੁਭਾਅ, ਉਹਨਾਂ ਨੂੰ ਸੁਭਾਅ ਚੰਗਾ, ਤੁਹਾਨੂੰ ਨਹੀਂ ਚੰਗਾ।
ਹੈਂ ਮੰਮੀ ਮੰਮੀ ਦਾ
ਕਹਿੰਦੇ ਮੇਰੇ, ਕਹਿੰਦੀ ਨੂੰਹ ਹੀ ਨਹੀਂ ਚੰਗੀ ਲੱਗਦੀ, ਬਾਕੀ ਸਾਰੇ ਚੰਗੇ।
ਨਾ ਨਾ, ਮੈਂ ਨੂੰਹ ਨੂੰ ਇਹ ਹੁਣ ਵੀ ਬੋਲਦੀ ਹੈ ਮੈਂ।
ਝੂਠ ਨਹੀਂ, ਨਿਆਣਿਆਂ ਦੇ ਕੰਨ ਭਰੀ ਜਾਣੇ ਹਰ ਵੇਲੇ, ਤੁਹਾਡੀ ਮਾਂ ਆ ਆਹ ਨੀ ਮੈਨੂੰ ਫੜਾਇਆ, ਆਹ ਨੀ
ਓ
ਹਾਏ ਮੈਂ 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 ਸੁੱਖ ਸੁਣ ਮੇਰੀ ਗੱਲ, ਮੈਨੂੰ ਜਿਹਦੀ ਮਰਜ਼ੀ ਕਸਮ ਕਰਾ ਲੈ, ਮੈਂ ਕਦੀ ਇਹਦੀ ਗੱਲ ਨਹੀਂ।
ਕੀਤਾ।
ਫਿਰ ਇਹ ਝੂਠ ਬੋਲਦੀ ਆ ਵਾ।
ਝੂਠ ਹੀ ਬੋਲਣ ਡਈ, ਹੋਰ ਸੱਚ ਬੋਲਣ ਡਈ?
ਯਾਰ, ਇੰਨਾ ਝੂਠ ਇਹਨੂੰ ਏਦਾਂ ਝੂਠ ਨਹੀਂ ਬੋਲਣਾ ਚਾਹੀਦਾ।
ਆ ਸਾਰੇ ਮੈਨੂੰ ਦੱਸਦੇ, ਕਹਿੰਦੇ ਵੀ ਇਹ ਜਿੱਥੇ ਵੀ ਬਹਿ ਜਾਏ ਬਸ ਨੂੰਹ ਦੀਆਂ ਹੀ ਗੱਲਾਂ ਕਰਦੀਆਂ।
ਗੁਰੂ ਗੁਰੂ ਧਾਰ ਕੇ ਝੂਠ ਨਹੀਂ ਬੋਲਣਾ ਚਾਹੀਦਾ।
ਇਹ ਇਹ ਕਹਿੰਦੀ ਵੀ ਮੈਨੂੰ ਸਾਰੇ ਦੱਸਦੇ ਆ ਕਿ ਬੀਬੀ ਚੁਗਲੀਆਂ ਕਰਦੀ ਮੇਰੀਆਂ।
ਹੂੰ ਮੈਂ ਕਿੱਥੇ ਜਾਨੀ ਚੁਗਲੀਆਂ ਕਰਨ?
ਆ ਕਿੱਥੇ ਜਾਂਦੀ ਆ ਉਹ?
ਹੁਣ ਨਹੀਂ, ਹੁਣ ਤਾਂ ਜਾਣ ਜੋਗੀ ਨਹੀਂ, ਜਦੋਂ ਜਾਂਦੀ ਸੀ ਉਦੋਂ ਤਾਂ ਬਸ ਮੇਰੇ ਹੀ ਥੱਲੇ ਲੱਗਦੇ ਜਿੱਥੇ
ਉਹ
ਆ ਅੱਛਾ,
ਜਾਂਦੀ।
ਲਿਆ ਉਹ ਬੰਦੇ ਲਿਆ ਜਿਹੜੇ ਜਿਹਨਾਂ ਨਾਲ ਕਰਦੀ
ਬੰਦੇ ਲਿਆ ਆ, ਬੰਦੇ ਲਿਆ
ਬੰਦੇ ਸਾਹਮਣੇ ਆ ਜਾਣਗੇ।
ਲਿਆ। ਤੈਨੂੰ ਕਸਮ ਲੱਗੇ ਜੇ ਨਾ ਲਿਆ ਤੇ ਲਿਆ ਜਿਹੜੇ ਜਿਹਨਾਂ ਨਾਲ
ਕਸਮਾਂ ਝੂਠੀਆਂ ਨਹੀਂ ਖਾਈਦੀਆਂ,
ਆ, ਬੰਦੇ ਲਿਆ
ਚੁਗਲੀਆਂ ਕਰਦੀ।
ਕਸਮਾਂ ਝੂਠੀਆਂ ਨਹੀਂ ਖਾਈਦੀਆਂ।
ਆ।
ਲਿਆ, ਠੀਕ ਹੈ,
ਝੂਠ ਆ ਲੈ ਦੇਖ ਲਾ, ਕਹਿੰਦੀ ਕਸਮਾਂ ਝੂਠੀਆਂ ਨਹੀਂ ਖਾਈਦੀਆਂ।
ਐਨ ਸਬੂਤ ਮਿਲਿਆ ਮੈਨੂੰ ਸਾਰਾ ਨਾਲ।
ਸਬੂਤ ਮਿਲਿਆ ਕਹਿੰਦੀ ਨਾਲ ਮੈਨੂੰ।
ਲਿਆ ਦੇ ਸਬੂਤ।
ਦੇ ਨਾ ਸਬੂਤ,
ਉਹ ਦੱਸਾਂਗੇ ਜਰਾ, ਹੁਣ ਵੀਡੀਓ ਥੋੜਾ ਦੱਸਣਾ।
ਮੈਂ ਦੱਸਾਂਗੇ, ਦੱਸ ਨਾ ਮੇਰੀ ਬੀ ਆ, ਇਹ ਸਬੂਤ।
ਇਹ ਕੋਈ ਗੱਲ ਹੈ? ਬੰਦਾ ਸੱਚਾ ਸੱਚਾ ਬੰਦਾ ਦੱਸ ਸਕਦਾ,
ਹਾਂ
ਏਦਾਂ
ਝੂਠਾ ਨਹੀਂ। ਝੂਠਾ ਜਿਹੜਾ ਉਹ ਝੂਠ ਉਹ ਉਹ ਕਿੱਦਾਂ ਕਦੇ ਮੈਂ ਜਦ ਕੀਤੀ ਮੈਨੂੰ ਡਰ ਨਹੀਂ ਕੋਈ ਵੀ।
ਹਾਂ, ਕਹਿ ਮੈਂ ਕੀਤੀ ਨਹੀਂ। ਮੇਰੀ ਬੀਬੀ ਆਪਣੀ ਨੂੰਹ ਦੀਆਂ ਗੱਲਾਂ ਨਹੀਂ ਕਰਦੀ ਕਦੀ ਵੀ।
ਮੈਂ ਮੈਂ ਕਿਸੇ ਦੀ ਉਹਦੇ ਜਿਹੜੀ ਭਾਵੇਂ ਡਰ ਨਹੀਂ।
ਆਪ ਭਾਵਾਂ ਉਦਾਂ ਨਹੀਂ ਚੰਗੀ ਸਮਝਦੀ ਤੈਨੂੰ ਬੀਬੀ ਸਾਡੀ, ਪਰ ਉਦਾਂ ਨਹੀਂ ਗੱਲ ਕਰਦੀ।
ਨਾ ਪੁੱਤ, ਮੈਂ ਚੰਗੀ ਕਿਉਂ ਨਹੀਂ ਸਮਝਦੀ?
ਨਹੀਂ, ਉਦਾਂ ਹੀ ਲੱਗਿਆ ਬੀਬੀ, ਮਜ਼ਾਕ ਕਰ।
ਮੈਂ ਹੀ ਆਈ ਭੈਣਾਂ ਵਾਂਗ ਕੰਮ ਕੀਤਾ ਪੁੱਤ ਸਾਰਾ। ਇਹ ਮੈਂ ਤਾਂ ਇਹਨੂੰ ਥਮਾ ਮੈਨੂੰ ਦੁੱਖ ਆਉਂਦਾ, ਮੈਂ ਇਹਨ ਕੀ ਨੂੰਹਾਂ ਦਾ ਸੁੱਖ ਦੇ।
ਹੂੰ।
ਉਹਨਾਂ ਦਾ ਬਦਲੇ ਲੈਣੇ
ਫਿਰ ਇਦਾਂ ਹੈ ਨਾ, ਹੁਣ ਇੱਕ ਬਾਹਰ ਆ ਤੇ ਇੱਕ ਡਿਊਟੀ ਕਰਦੀ, ਕਰੇ ਕੀ ਬੰਦਾ ਹੁਣ?
ਉਹ ਤਾਂ ਗੱਲ ਹੈ, ਉਹ ਤਾਂ ਗੱਲ ਹੈ, ਪਰ ਮੈਂ ਤਾਂ ਆਏ ਨਾ, ਮੈਂ ਤਾਂ ਸੁੱਖ
ਤੇ ਨੂੰਹਾਂ ਨੇ ਮੈਨੂੰ ਹੁਣ ਰੱਖ ਦਿੱਤੀ ਹੈ ਕੰਮ ਕਰਨ ਵਾਲੀਆਂ।
ਬੀਬੀ ਹੁਣ ਆਪਾਂ ਮੰਮੀ ਨੂੰ ਕੰਮ ਕਰਨ ਵਾਲੀ ਰੱਖਤੀ, ਮੈਂ ਕਿਹਾ ਲੁੱਟ ਨਜ਼ਾਰੇ।
ਬਥੇਰਾ ਦੇਖਿਆ।
ਰੋਟੀਆਂ ਪਕਾਉਣ ਵਾਲੀ ਵੱਖਰੀ ਹੈ,
ਆਹ ਠੀਕ
ਹਾਂ
ਝਾੜੂ ਪੋਚੇ ਲਾਉਣ ਵਾਲੀ ਵੱਖਰੀ ਹੈ।
ਉਹ
ਹਾਂ, ਤਾਂ ਬਸ ਹੁਣ ਕਾਹਦਾ ਕੰਮ ਰਹਿ ਗਿਆ?
ਮੇਰੇ ਮੇਰੇ ਪੁੱਤਾਂ ਨੇ ਰਖਾਤੀ ਹੈ ਮੈਨੂੰ, ਹੁਣ ਮੌਜਾਂ ਹੈ।
ਅਸੀਂ ਤਾਂ ਅਸੀਂ ਤਾਂ ਹੱਥੀਂ ਕੀਤਾ ਸਾਰਾ ਕੰਮ।
ਹੂੰ, ਹੁਣ ਤੂੰ ਹੱਥੀਂ ਕੀਤਾ, ਹੁਣ ਜ਼ਮਾਨਾ ਉਹ ਨਹੀਂ ਰਿਹਾ।
ਅਸੀਂ ਤਾਂ ਬਾਹਰ ਪੈਲੀ ਬੰਨੇ ਦਾ ਬੜਾ ਕੀਤਾ।
ਤੈਨੂੰ ਬੀਬੀ ਮੇਰੀ ਗੱਲ ਸੁਣ ਲੈ, ਜੇ ਨੁਕਤਾਚੀਨੀ ਕਰਨੀ ਮੈਂ ਅਨਾਥ ਆਸ਼ਰਮ 'ਚ ਛੱਡ ਆਉਣਾ ਤੈਨੂੰ।
ਐ ਬੱਲੇ ਉਹ ਪੁੱਤਾ,
ਬੀਬੀ ਮੇਰੀ ਗੱਲ ਸੁਣ ਲੈ, ਜੇ ਮੇ
ਆਸ਼ਰਮ ਦਾ ਨਾਂ ਲਿਆ ਨਾ ਮੇਰੇ ਸਾਹਮਣੇ ਮੁੜ ਕੇ ਜੁੱਤੀਆਂ ਮਾਰ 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 ਪੋਲਾ ਕਰ।
ਮੇਰੇ ਘਰ ਦੇ ਮੇਰੇ ਘਰ ਵਿੱਚ ਚੱਲਦੀ ਮੇਰੀ, ਜਿੱਦਾਂ ਮੈਂ ਵੀ ਜੇ ਜ਼ਿਆਦਾ ਬੋਲੇ
ਪੁੱਤ ਕਿੱਦਾਂ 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 ਕਹਿ ਦਿੰਦਾ ਮੈਂ ਆਸ਼ਰਮ ਛੱਡਿਆ, ਹੁਣ ਤੈਨੂੰ ਸ਼ਰਮ ਨਹੀਂ ਆਉਂਦੀ?
ਬੀਬੀ ਦੇ, ਜੇ ਜ਼ਿਆਦਾ ਬੋਲਣਾ ਫਿਰ ਆਸ਼ਰਮ 'ਚ ਚੱਲ ਜਾਓ ਸਾਡੇ।
ਤੇ ਆਪਣੀ ਸਹੇਲੀ ਰੋਟੀਆਂ ਪਕਾਉਣ ਵਾਲੀ ਕਾਕੇ ਅਮਰਤ
ਅਸੀਂ ਆਪਣੇ ਘਰ ਵਿੱਚ ਸਾਨੂੰ ਸ਼ਾਂਤੀ ਚਾਹੀਦੀ ਆ।
ਰਹੋ ਰਹੋ ਆਪਣੇ ਘਰ 'ਚ ਤੁਸੀਂ ਰਹੋ ਰਹੋ।
ਆ ਅਮਰਤ ਆ ਅਮਰਤ, ਆਂਟੀ ਨੂੰ ਕਹਿ ਤਾ ਨਾ ਤੁਸੀਂ ਵੀ ਹੁਣ ਰੋਟੀ ਪਾਣੀ ਰੋਟੀਆਂ ਕਹਿੰਦੀਆਂ ਤੁਸੀਂ ਅਹ, ਉਹਨਾਂ ਕੋਲੋਂ ਬਣਵਾਇਆ ਕਰੋ।
ਹਾਂਜੀ। ਹੂੰ।
ਤੇ ਬੀਬੀ ਤੁਹਾਡੀ ਦਾ ਉਦਣ ਦਾ ਬੁਰਾ ਹਾਲ, ਕਹਿੰਦੀ ਇਹਨੂੰ ਕੀ ਹੋਇਆ, ਇਹਨੂੰ ਗੋਲੀ ਵੱਜੀ ਆ।
ਹਾਂ,
ਕੀ ਕਹਿੰਦੀ?
ਉਹ ਵੀ
ਤੂੰ ਉਹ ਆਂਟੀ ਨੂੰ ਕਿਹਾ ਵੀ ਇਹ ਰੋਟੀਆਂ ਪਕਾਉਣ ਲਈ ਤੈਨੂੰ ਲਾ ਲਿਆ ਤੇ ਇਹਨੂੰ ਕੀ ਹੋਇਆ ਹੈ?
ਇਹਨੂੰ ਫਾਹ ਲੱਗਿਆ ਹੈ।
ਫਿੱਟੇ ਮੂੰਹ ਤੁਹਾਡਾ।
ਮਾੜੀ ਗੱਲ ਆ ਬੀਬੀ, ਏਦਾਂ ਨਹੀਂ ਕਹਿਣਾ ਚਾਹੀਦਾ ਯਾਰ।
ਕੋਈ ਨੀ, ਮੈਂ ਉਹਨੂੰ ਸੱਦ ਲਾਂਗੀ। ਤੁਹਾਡੇ ਮੂੰਹ ਤੇ ਕਰਾਉਣਾ ਵੀ ਮੈਨੂੰ ਕਿਉਂ ਮੇਰੇ ਮੈਨੂੰ ਕਿਉਂ ਮੇਰਾ ਖੂਨ ਸਾੜਦੇ ਤੁਸੀਂ ਲੋਕ ਬੋਲ ਬੋਲ ਕੇ ਇੱਦਾਂ ਦਾ ਝੂਠਾ।
ਮੈਨੂੰ ਦੱਸਿਆ
ਝੂਠੀਆਂ ਗੱਲਾਂ ਕਰ ਕਰਕੇ ਮੇਰਾ ਖੂਨ ਸਾੜ
ਬੀਬੀ ਮਜ਼ਾਕ ਕਰਦੇ ਯਾਰ ਤੇਰੇ ਨਾਲ, ਮਜ਼ਾਕ ਕਰਦੇ ਮੇਰੀ ਜਾਨ, ਮੇਰੀ ਲਵ you.
ਮੈਂ ਪੁੱਤ ਕਿਸੇ ਨੂੰ ਮਾੜਾ ਨਹੀਂ ਸਮਝਦੀ ਮੈਂ ਨਹੀਂ ਮਾੜਾ।
ਤੈਨੂੰ ਉਦਾਂ ਹੀ ਸਾਰੇ ਜਾਣੇ ਬੀਬੀ ਸਾਡੀ ਦੀਆਂ ਵੀਡੀਓ ਦੇਖੇ ਮਜ਼ਾਕ ਕਰਦੇ ਰਹਿੰਦੇ ਆ, ਉਦਾਂ ਸਾਰਿਆਂ ਨਾਲ ਪਿਆਰ ਹੈਗਾ ਇੱਕ ਦੂਜੇ ਦੇ ਨਾਲ, ਬਸ ਆਪਾਂ ਮਜ਼ਾਕ ਕਰਦੇ ਆ ਕਿ ਬੀਬੀ ਦੱਸ ਦੇ ਮਾੜਾ ਜਿਹਾ।
ਮੈਂ ਕਿਸੇ ਨੂੰ ਮਾੜਾ ਨਹੀਂ ਸਮਝਦੀ।
ਨਹੀਂ ਨਹੀਂ ਨਹੀਂ, ਘਰ ਵਿੱਚ ਮੈਂ ਤੈਨੂੰ ਇਹ ਵੀ ਨੌ ਸੱਸ ਇੱਕ ਦੂਜੀ ਨਾਲ ਪਿਆਰ ਹੈਗਾ ਕਿ ਨਹੀਂ?
ਹਾਂ ਇਹ ਹਾਂ, ਬੜਾ ਬੜਾ।
ਮਜ਼ਾਕ ਕਰਦੇ ਨਾ ਵੀਡੀਓ 'ਚ ਦੱਸਦੇ ਕਿ ਅਸੀਂ ਮਜ਼ਾਕ ਕਰਦੇ ਆ।
ਮੈਂ ਕਿਹਾ ਅਸੀਂ ਏਦਾਂ ਸਾਰੀ ਉਮਰ ਚਲੋ ਮੁੰਡੇ ਤਾਂ ਹੁਣ ਵਿਆਹੇ ਆ, ਅਸੀਂ ਏਦਾਂ ਭੈਣਾਂ ਵਾਂ ਚਲੋ ਸਾਰਾ ਕੰਮ ਕੀਤਾ, ਰਲ ਕੇ ਕਰਦੀਆਂ ਰਹੀਆਂ ਏਦਾਂ ਬੜਾ ਸੋਹਣਾ ਕੰਮ।
ਹਾਂ, ਪਰ ਚੁਗਲੀਆਂ ਤਾਂ ਤੂੰ ਮਾੜੀਆਂ ਮੋਟੀਆਂ ਤੇ ਕਰਦੀ ਰਹੀ, ਹੁਣ ਚਲੋ ਜ਼ਿਆਦਾ ਨਹੀਂ ਤੇ ਥੋੜਾ ਬਹੁਤ।
ਫੇਰ ਉੱਥੇ ਗੱਲ ਆ ਗਈ ਨਾ ਹਰਾਮਜ਼ਾਦੇ, ਚੱਲ ਚਲੇ ਜਾ ਮੇਰੇ ਸਾਹਮਣੇ ਚੱਲ ਜਾ।
ਆਹ ਮੈਨੂੰ ਕਹਿੰਦੀ ਕਹਿ ਜਾਣ ਕੇ, ਆਹ ਕਹਿੰਦੀ ਆ
ਇਹ ਫਿਰ ਝੂਠ ਜੋ ਬੋਲੀ ਜਾਂਦੀ ਆ।
ਹੈਂ, ਇਹ ਟਿੱਡੀ ਜੀ ਇਹ ਸਾਹ ਨਹੀਂ।
ਫਿਰ ਦੇ ਲੈ ਝੂਠ ਬੋਲਦੀ ਕਿੱਦਾਂ। ਹੈਂ।
ਸਿੰਮਾ ਤੇ ਆਪ ਕਹਿੰਦਾ, ਕਹਿੰਦਾ ਬੀਬੀ ਤੁਹਾਡੀ ਕੰਜੂਸ ਬੜੀ, ਕਹਿੰਦਾ ਮੇਰੇ ਭਾਪੇ ਵਰਗੀ ਆ, ਕਹਿੰਦਾ ਆ ਲੈ ਮੈਂ ਹੁਣ ਕੀ ਕਿਹਨੂੰ ਕਿਹਨੂੰ ਮੈਂ ਸਫਾਈਆਂ ਦਵਾਂ।
ਕੋਈ ਨਹੀਂ, ਹੁਣ ਦੱਸਾਂਗੇ ਤੈਨੂੰ ਜਲੂਸ ਬਣ ਕੇ।
ਬੀਬੀ ਮੈਂ ਕਹਿ ਸਕਦਾ ਏਦਾਂ? ਨਹੀਂ ਨਾ।
ਇਹ ਨਹੀਂ ਕਹਿ ਸਕਦਾ ਬੰਦਾ। ਅਜੇ ਉਹ ਦੂਆ ਬਾਂਦਰ ਕਹਿ ਦਿੰਦਾ।
ਹੂੰ।
ਸਾਬੀ ਅੱਛਾ ਬੀਬੀ ਇਹਦੇ ਨਾਲ ਸਹੇਲੀਆਂ ਇੰਨੀਆਂ ਕੁੜੀਆਂ ਨਾਲ ਗੱਲਾਂ ਕਰਦਾ, ਪੰਦਰਾਂ ਕੁੜੀਆਂ
ਹਾਂ, ਇਹ ਨਹੀਂ ਕਹਿ ਸਕਦਾ। ਉਹ ਤੂੰ ਨਹੀਂ ਕਰਦਾ ਰਿਹਾ, ਕੋਈ ਗੱਲ ਨਹੀਂ।
ਲੈ ਬੀਬੀ ਝੂਠ ਹੀ।
ਬੀਬੀ, ਪੰਦਰਾਂ ਕੁੜੀਆਂ ਨਾਲ ਘੱਟੋ ਘੱਟ ਗੱਲ ਕਰਦਾ ਨਾ, ਪੰਦਰਾਂ ਨਾਲ, ਇੱਕ ਨਹੀਂ।
ਲੈ
ਉਹ ਮੈਂ ਕਿਹਾ ਚੱਲ ਭੈ ਇੱਕ ਇੱਕ ਦੋ ਹੁੰਦੀਆਂ ਸਹੇਲੀਆਂ, ਥੋੜੀ ਪੰਦਰਾਂ ਪੰਦਰਾਂ ਦਸ ਦਸ ਜਾਣ।
ਜਾ ਜਾ।
ਲੈ ਬੀਬੀ ਮੇਰਾ ਫੋਨ ਘਰੇ ਪਿਆ, ਮੈਨੂੰ ਫੋਨ ਤੇ ਲੱਗਾ ਦੇਖਿਆ ਤੱਕ ਨਾ ਤਾਂ ਕੀ
ਤੇ ਹੁਣ ਸਹੇਲੀਆਂ ਆਪ ਹੀ ਧੱਕੇ ਨਾਲ ਆਈ ਜਾਂਦੇ, ਫਿਰ ਆਪਾਂ ਕਰੀਏ ਵੀ ਕੀ?
ਹਾਂ ਹਾਂ।
ਕਰੀਏ ਫਿਰ ਦੱਸੋ।
ਕੀ ਕਹਿਣਾ ਚਾਹੁੰਨੀ ਆ?
ਸਾਰੇ ਤੂੰ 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 ਸਹੇਲੀਆਂ ਤੂੰ ਤੇ ਤੂੰ ਨਾ, ਤੂੰ ਤਾਂ ਭਲਾ ਮਾਨਸ ਬੜਾ, ਬਹੁਤ ਭਲਾ ਮਾਨਸ ਹੈ।
ਮੈਂ ਨਹੀਂ ਬੀਬੀ ਇਦਾਂ ਦਾ ਹੈਗਾ,
ਉਹ ਨਹੀਂ ਹਟਦਾ।
ਮੈਂ ਨਹੀਂ ਸਰਦਾਰ ਬੰਦਾ, ਮੈਂ ਗੁਰਸਿੱਖ ਬੰਦਾ, ਮੈਂ ਨਹੀਂ ਇਦਾਂ ਦਾ ਹੈਗਾ।
ਨਾ ਗੁਰਸਿੱਖ।
ਉਹ ਨੀ ਕੋਈ ਸਿੱਖ।
ਉਹ ਸ਼ਰਾਬ ਪੀਂਦਾ ਸਾਰਾ ਕੁਝ ਕਰ, ਮੈਂ ਨਹੀਂ।
ਤੂੰ ਨਹੀਂ ਪੀਂਦਾ?
ਐਵੇਂ ਐਵੇਂ ਉਹਦੀ ਸ਼ਰਾਬ
ਐਵੇਂ ਬਦਨਾਮ।
ਮੈਂ ਅਜੇ ਅਜੇ ਰਾਤ ਪੀ ਕੇ,
ਮਸ਼ਹੂਰੀ ਕਰਦਾ, ਉਹ ਤਾਂ ਬੰਦਾ ਹੀ ਬਹੁਤ ਵਧੀਆ।
ਹੂੰ
ਅਜੇ ਰਾਤ ਡੱਪ ਕੇ ਆਏ ਆ।
ਦੇਖਿਆ।
ਐਵੇਂ ਹੀ ਤੂੰ ਉਦਾਂ ਹੀ ਨਾ ਬੀਬੀ ਕਹਿੰਦੀ ਰਿਹਾ ਕਰ।
ਹਾਂ ਬੀਬੀ। ਹਾਂ।
ਉਹ ਪੰਪ ਤਾਂ ਗੋਹਾ ਹੈ।
ਗਵਾ ਉਹ ਤਾਂ ਝੂਠਾ ਇੱਕ ਨੰਬਰ ਦਾ।
ਹਾਂ, ਝੂਠਾ। ਉਹ ਕਿੱਥੇ ਹੈਗਾ ਹੁਣ?
ਫਿਰ ਰਾਤ ਨਾਲ ਸੁੱਤਾ ਨਹੀਂ ਫੇ, ਜੇ ਬਹੁਤਾ ਚੰਗਾ ਸੀਗਾ ਤਾਂ ਸੁੱਤਾ ਨਹੀਂ ਫੇ।
ਉਹਦਾ ਉਹ ਉਹ ਕਹਿੰਦਾ ਕੋਠੇ ਸੌਣਾ ਮੈਂ।
ਆ ਫੇਰ ਅੱਗੇ ਤੇ ਬੜਾ ਜੱਫੀ ਪਾ ਕੇ ਸੌਂਦਾ ਸੀ, ਹੁਣ ਕੀ ਹੋਇਆ? ਹੁਣ ਬੀਬੀ ਕਰੰਟ ਮਾਰਦੀ ਆ ਹੈਂ?
ਕੀ ਪਤਾ।
ਹੁਣ ਫੇਰ ਵੱਡਾ ਪੋਤਾ ਹੀ ਪੈਂਦਾ ਨਾ ਜਿਹਨੂੰ ਮਾੜਾ ਕਹਿੰਨੀ ਆ।
ਨਹੀਂ, ਮੈਂ ਮਾੜਾ ਨਹੀਂ ਕਹਿੰਦੀ ਕਿਸੇ ਨੂੰ ਵੀ।
ਇਹਨੂੰ ਯਾਰ ਅਨਾਥ ਆਸ਼ਰਮ ਚ ਇਹਦੀ ਗੱਲ ਕਰੀਏ, ਇਹਨੂੰ ਛੱਡ ਆਈਏ
ਪਤਾ ਜਾ ਰਿਹਾ ਸਾਰਾ ਮੈਨੂੰ ਅੜੇ ਮੈਨੂੰ ਉਹਲੇ ਦਾ ਸਾਹ ਨਹੀਂ ਲੈਣ ਦਿੰਦਾ।
ਐ ਨਹੀਂ ਬੀਬੀ ਨੂੰ ਛੱਡ ਆਈ ਬੀਬੀ।
ਇਹਨੂੰ ਅਨਾਥ ਆਸ਼ਰਮ ਚ।
ਮੈਨੂੰ ਬਹੁਤ ਤੰਗ ਕੀਤਾ, ਛੱਡੋ।
ਆਹੋ ਤੇ ਮਹੀਨਾ ਕੁ ਰਹਿ ਕੇ ਆ ਜੀ ਅਨਾਥ ਆਸ਼ਰਮ ਚ
ਚੱਲ ਛੱਡ ਕੇ ਆ।
ਰਹਿਣਾ ਭਾਈ ਹੁਣ।
ਆਸ਼ਰਮ 'ਚ ਕਿਉਂ ਜਾਵਾਂ ਓਏ? ਮੇਰਾ ਪਰਿਵਾਰ ਰਾਜੀ ਰਹੇ, ਜਿੱਥੇ ਮਰਜ਼ੀ ਮੈਂ ਜਾਵਾਂ।
ਪਰਿਵਾਰ ਅਸੀਂ ਅਸੀਂ ਛੱਡਣਾ ਹੈ।
ਵੀ ਆਪਾਂ ਛੱਡ ਆਉਣਾ ਯਾਰ।
ਕਿਉਂ?
ਆ ਆ ਆ ਕਹਿੰਦੀ ਆ ਇਹਨੂੰ, ਦੱਸ ਇਹਨੂੰ ਕਿ ਮੈਂ ਕੀ ਆ।
ਅੱਛਾ, ਬੱਲੇ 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 ਬੱਲੇ। ਅਹ ਮੇਰੇ ਜੀਂਦੇ ਜਾਗਦੇ ਅਜੇ ਬੜੇ।
ਆ ਉਹ ਤਾਂ ਉਹ ਤਾਂ ਕਿ
ਹਾਂ, ਇੱਕ
ਉਹ ਇੱਕ ਰਾਤ ਵੀ ਨਹੀਂ ਉਹਨਾਂ ਨੇ ਰੱਖਿਆ।
ਕਿਉਂ ਨਹੀਂ ਰੱਖਿਆ?
ਉਹਨਾਂ ਨੇ ਉਹਨਾਂ ਨੇ ਮੈਨੂੰ ਕਿਹਾ ਇੱਕ ਦਿਨ, ਓਏ ਉਹ
ਕਿਉਂ ਨਹੀਂ ਰੱਖਿਆ ਉਹ ਤਾਂ?
ਕਹਿੰਦੇ ਲੈ ਜਾਓ, ਫੋਨ ਕਰ ਦਿੱਤਾ ਵੀ ਲੈ ਜਾਓ, ਬਿਮਾਰ ਹੋ ਗਏ।
ਉਹ ਲੱਖੀ ਚਾਚਾ ਹੀ ਮੈਨੂੰ ਕਹੀ ਜਾਂਦਾ ਸੀਗਾ ਇੱਕ ਦਿਨ, ਕਹਿੰਦਾ ਇਹਨੂੰ ਅਨਾਥ ਆਸ਼ਰਮ 'ਚ ਛੱਡ ਦੋ ਹੁਣ।
ਹੂੰ।
ਆਹ ਉਹਨੇ ਕਿਹਾ ਸੱਚ।
ਮੈਂ ਕਿਹਾ ਦੁਨੀਆ ਇੱਧਰ ਦੀ ਇੱਧਰ ਹੋ ਜਾਏ, ਮੇਰੇ ਭਤੀਜੇ ਇੰਨੀ ਗੱਲ ਕਹਿ ਨਹੀਂ ਸਕਦੇ।
ਆਏ ਹਾਏ, ਇੰਨਾ ਮਾਣ।
ਬਹੁਤ ਮਾਣ ਆ ਮੈਨੂੰ।
ਸਾਡੇ ਤੇ ਇੰਨਾ ਹੈਗਾ ਕਦੀ? ਸਾਡੇ ਤੇ ਤਾਂ ਨਹੀਂ ਕੀਤਾ ਇੰਨਾ ਕਦੀ।
ਨਹੀਂ, ਤੁਹਾਡੇ ਤੇ ਵੀ ਆ।
ਨਹੀਂ, ਚੰਗੇ ਆ ਵਿਚਾਰੇ।
ਨਾ ਨਾ, ਸਾਡੇ ਤੇ ਇੰਨਾ।
ਪਰ ਤੂੰ ਉਹਨਾਂ ਦੇ ਆਸ਼ਰਮ ਦਾ ਨਾਂ, ਤੂੰ ਰੋਜ਼ ਮੈਨੂੰ ਆਸ਼ਰਮ 'ਚ ਛੱਡਣ ਜਾਂਦਾ ਹੈ, ਰੋਜ਼ ਛੱਡਣ ਜਾਂਦਾ ਤੂੰ।
ਨਹੀਂ, ਉਹ ਬਹੁਤ ਚੰਗੇ ਨੇ ਵਿਚਾਰੇ, ਏਡੀ ਨੀ ਗੱਲ ਹੈ।
ਤੇ ਛੱਡ ਆਇਆ ਤੈਨੂੰ?
ਕੀ ਪਤਾ ਤੁਹਾਡਾ।
ਆਏ ਹਾਏ, ਆ ਦੇਖਿਆ ਕਿੱਡੀ ਵੱਡੀ ਗੱਲ ਕਹਿਤੀ ਬੀਬੀ, ਜਾ ਨਹੀਂ।
ਤੇ ਜਦ ਕਹਿ- ਕਹਿੰਦੇ ਜਿਹੜਾ ਕਹਿ ਤਾ ਉਹ ਨਹੀਂ, ਜਿਹੜਾ ਕਹਿ ਤਾ ਉਹ ਸੱਚ
ਜਾ ਨਹੀਂ। ਜਾ ਨਹੀਂ ਯਾਰ ਬੀਬੀ ਆੜੀ ਤੂੰ ਗੱਲ ਕਹਿਤੀ ਨਾ, ਅੱਜ ਤੋਂ ਬਾਅਦ ਤੇਰਾ ਹੱਥ ਵੀ ਨਹੀਂ ਮਿਲਾਉਣਾ। ਜਾ, ਤੇਰੀ ਸਾਡੀ ਟੁੱਟ ਗਈ ਗੱਲਾਂ ਕਰਦੀ ਭੈੜੀਆਂ।
ਭੈੜੀਆਂ ਗੱਲਾਂ ਕਰ, ਤੂੰ ਹੀ ਕਰ, ਮੈਨੂੰ ਸਤਾ ਦਿੱਤਾ ਮੈਨੂੰ, ਮੈਂ ਚੰਗੀ ਥੱਕ ਕੇ ਆਈ ਹਾਂ।
ਚੱਲ ਬਾਏ ਬਾਏ ਕਹਿ ਦੇ, ਕਹਿ ਬਾਏ ਬਾਏ ਆਡੀਅੰਸ।
ਮੈਂ ਕਾਕਾ ਜਿਹੜੇ ਰੋਟੀ ਖਾਧੀ ਉਹਲੇ ਦੀ ਬੈਠੀ, ਹੁਣ ਉੱਠੀ ਆ ਤਾਂ ਇੱਥੇ ਛਾਵੇਂ ਮੰਜਾ ਖਿੱਚ ਕੇ ਕੀਤਾ, ਪਾਣੀ ਮੰਜਾ, ਇਹਦੀਆਂ ਬਾਜਾਂ ਇਹਨੂੰ ਮਾਰੀਆਂ ਕਿੰਨੀਆਂ ਕੋਈ।
ਚੱਲ ਕਹਿ ਦੇ ਫੇਰ ਬਾਏ ਬਾਏ।
ਵਾਏ ਵਾਏ, ਚਲੋ ਜੀ।
ਕਹਿ ਇੰਨਾ ਕੁ ਪ੍ਰਵਾਨ ਕਰਿਓ।
ਇੰਨਾ ਕੁ ਪਾਇਆ ਲੜਾਈ ਦਾ ਪ੍ਰਵਾਨ ਕਰਿਓ।
ਹਾਂ, ਕਿਆ ਹਾਸੇ ਖੇਡੇ ਕਰਦੇ ਰਹੀਦਾ,
ਇਹ ਮੈਂ ਕਿਹਾ ਲੜਦਾ ਆ ਮੇਰੇ ਨਾਲ। ਹੂੰ।
ਮਜ਼ਾਕ ਕਰਦੇ ਰਹੀਦਾ ਆ।
ਮਜ਼ਾਕ ਕਰਦੇ ਰਹੇ, ਚਲੋ ਠੀਕ ਆ।
ਠੀਕ ਆ, ਮਾਮੀ ਛੇੜਦੇ ਰਹਿੰਦੇ ਆ ਬੀਬੀ ਨੂੰ ਤੇ ਨਜ਼ਾਰੇ ਲੁੱਟੀ ਦੇ ਬੀਬੀ।
ਹਾਂ, ਹਾਂ।
ਕੁੱਲ ਮਿਲਾ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਨਵੇਂ ਵਲੌਗ ਦੇ ਵਿੱਚ ਮਿਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਾਂਗੇ ਤੁਹਾਨੂੰ।